ਸੋ ਇਹ ਵਾਹਗਾ ਦੀਆਂ ਹੁਣ ਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਤਿਆਰ ਬਰ ਤਿਆਰ ਨੇ ਫੋਰਸਸ, ਪੁਲਿਸ ਕਿਸ ਤਰ੍ਹਾਂ ਤਿਆਰ ਬਰ ਤਿਆਰ ਹੈ। ਹੁਣ ਦੀਆਂ ਤਸਵੀਰਾਂ ਵਾਹਗਾ ਦੀਆਂ। ਦਿੱਗਜ ਪਹੁੰਚਣਗੇ ਅਭਿਨੰਦਨ ਦਾ ਅਭਿਨੰਦਨ ਕਰਨ ਨੂੰ।
पुलिस जो यहाँ पर मोर्चा संभाल रही है, लगभग ऑफिसर्स यहाँ पर मौजूद जिनको अलग अलग
ਭਾਰਤੀ ਪਾਇਲਟ ਵਿੰਗ ਕਮਾਂਡਰ ਅਭਿਨੰਦਨ ਦੀ ਵਤਨ ਵਾਪਸੀ ਅੱਜ।
वो जिम्मेदारी यहाँ पर संभालते हुए दिखाई देने वाले, क्योंकि आज का दिन
ਰਾਜੇਸ਼ ਗਿੱਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜੀ ਰਾਜੇਸ਼, ਅਭਿਨੰਦਨ ਅੱਜ ਪਾਕਿਸਤਾਨ ਤੋਂ ਵਾਹਗਾ ਸਰਹੱਦ ਰਾਹੀਂ ਵਾਪਸ ਪਰਤ ਰਹੇ ਨੇ। ਅਸੀਂ ਦੇਖ ਪਾ ਰਹੇ ਹਾਂ ਜਿਹੜੇ ਤਸਵੀਰਾਂ ਤੁਸੀਂ ਭੇਜੀਆਂ ਕਿ ਕਿਸ ਲਿਹਾਜ਼ ਨਾਲ ਭਾਰੀ ਬਲ ਜਿਹੜਾ ਹੈ ਉਹ ਤੈਨਾਤ ਹੈਗਾ। ਪੁਲਿਸ ਨੂੰ ਇਨਸਟਰਕਸ਼ਨਸ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਤੇ ਨਾਲੋਂ ਨਾਲ ਕਿਹੜੇ ਦਿੱਗਜ ਪਹੁੰਚਣਗੇ ਤੇ ਕਿਸ ਤਰ੍ਹਾਂ ਦਾ ਭਰਵਾਂ ਸਵਾਗਤ ਅੱਜ ਮਿਲੇਗਾ ਅਭਿਨੰਦਨ ਨੂੰ।
ਬਿਲਕੁਲ, ਅਟਾਰੀ ਵਾਹਗਾ ਸਰਹੱਦ ਤੇ ਮੇਲੇ ਵਰਗਾ ਮਾਹੌਲ ਹੈ ਔਰ ਇੱਥੇ ਜਿੱਥੇ ਕਿ ਭਾਰੀ ਫੋਰਸ ਤੈਨਾਤ ਹੈ, ਉਸ ਤੋਂ ਇਲਾਵਾ ਲੋਕ ਢੋਲ ਤਾਸ਼ੇ ਲੈ ਕੇ ਪਹੁੰਚੇ ਹੋਏ ਹਨ, ਫੁੱਲਾਂ ਦੇ ਹਾਰ ਲੈ ਕੇ ਪਹੁੰਚੇ ਹੋਏ ਹਨ ਔਰ ਇੱਥੋਂ ਤੱਕ ਕੁਝ ਲੋਕ ਜਿਹੜੇ ਹਨ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਹੇ ਹਨ ਕਿ ਅਭਿਨੰਦਨ ਆਣਾ ਹੈ ਤੇ ਉਸ ਦਾ ਸਵਾਗਤ ਜਿਹੜਾ ਪੂਰੇ ਜ਼ੋਰ ਸ਼ੋਰ ਨਾਲ ਹੋਣਾ ਚਾਹੀਦਾ ਹੈ। ਇਸ ਜਜ਼ਬੇ ਨੂੰ ਲੈ ਕੇ ਲੋਕ ਪਹੁੰਚੇ ਹੋਏ ਹਨ ਔਰ ਕਿਉਂਕਿ ਵੀਵੀਆਈਪੀਜ਼ ਮੂਵਮੈਂਟ ਕਾਫੀ ਰਹਿਣ ਵਾਲੀ ਹੈ ਇਸ ਥਾਂ ਤੇ ਅਟਾਰੀ ਵਾਹਗਾ ਸਰਹੱਦ ਤੇ ਔਰ ਏਅਰ ਫੋਰਸ ਦੇ, ਆਰਮੀ ਦੇ ਆਫੀਸਰ, ਬੀਐਸਐਫ ਦੇ ਆਫੀਸਰ ਇੱਥੇ ਪਹੁੰਚਣ ਵਾਲੇ ਨੇ। ਉਸ ਤੋਂ ਇਲਾਵਾ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚਣ ਵਾਲੇ ਹਨ। ਸੋ ਇਹ ਸਾਰੀਆਂ ਜਿਹੜੀਆਂ ਇਸ ਦੇ ਮੱਦੇਨਜ਼ਰ ਹਫ਼ਤਾ ਪਹਿਲਾਂ ਨਾਲੋਂ ਕਾਫੀ ਜਿਹੜੀ ਕਰੜੀ ਕੀਤੀ ਗਈ ਹੈ ਔਰ ਸਭ ਤੋਂ ਵੱਡੀ ਗੱਲ ਕਿ ਅਭਿਨੰਦਨ ਦਾ ਪਰਿਵਾਰ ਵੀ ਇੱਥੇ ਪਹੁੰਚਣਾ ਹੈ ਔਰ ਉਸ ਨੂੰ ਬਿਲਕੁਲ ਬੜੇ ਹੀ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਅਟਾਰੀ ਵਾਹਗਾ ਸਰਹੱਦ ਤੇ ਬਿਲਕੁਲ ਜ਼ੀਰੋ ਲਾਈਨ ਤੇ ਖੜਾਇਆ ਜਾਏਗਾ ਔਰ ਉੱਥੇ ਉਸਦੀ ਮੁਲਾਕਾਤ ਤੱਕ ਕਰਵਾਈ ਜਾਏਗੀ। ਉਹ ਸਵਾਗਤ ਕਰਨਗੇ, ਬਕਾਇਦਾ ਤੌਰ ਤੇ ਰਿਸੀਵ ਕਰਨਗੇ ਆਪਣੇ ਸਪੂਤ ਨੂੰ ਔਰ ਉਸ ਤੋਂ ਬਾਅਦ ਉਸ ਨੂੰ ਲਿਆਂਦਾ ਜਾਏਗਾ ਬਾਹਰ। ਤੇ ਤਮਾਮ ਜਿਹੜੇ ਇੰਤਜ਼ਾਮਾਤ ਹਨ ਉਹ ਪੁਲਿਸ ਨੇ ਔਰ ਬੀਐਸਐਫ ਨੇ ਇਹ ਮਿਲ ਕੇ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਮਿਲ ਕੇ ਇਹ ਪ੍ਰਬੰਧ ਕਰ ਰਹੇ ਹਨ ਤਾਂ ਕਿ ਜਿਹੜਾ ਐਡਾ ਵੱਡਾ ਹਜੂਮ ਹੈ, ਮੀਡੀਆ ਦਾ ਹਜੂਮ ਹੈ ਜਾਂ ਆਮ ਲੋਕ ਜਿਹੜੇ ਪਹੁੰਚ ਰਹੇ ਹਨ, ਸਿਆਸੀ ਲੋਕ ਪਹੁੰਚ ਰਹੇ ਹਨ, ਉਸ ਦੇ ਮੱਦੇਨਜ਼ਰ ਜਿਹੜਾ ਇਹ ਸਾਰਾ ਮਾਹੌਲ ਜਿਹੜਾ ਹੈ ਉਸ ਨੂੰ ਵਧੀਆ ਸੁਖਾਲਾ ਬਣਾਇਆ ਜਾਏ ਤਾਂ ਕਿ ਜਿਹੜੇ ਜਦੋਂ ਜਿਸ ਵੇਲੇ, ਕਿਉਂਕਿ ਲੋਕ ਬੜੇ ਜੋਸ਼ ਦੇ ਵਿੱਚ ਹਨ ਔਰ ਹਰ ਕੋਈ ਕੋਸ਼ਿਸ਼ ਕਰ ਰਿਹਾ ਹੈ ਕਿ ਅਭਿਨੰਦਨ ਨੂੰ ਉਹ ਅੱਗੇ ਜਾ ਕੇ ਮਿਲੇ ਤਾਂ ਕਿ ਉਸ ਦਾ ਚੰਗੀ ਤਰ੍ਹਾਂ ਸਵਾਗਤ ਕਰ ਸਕੇ।
ਜੀ ਜੀ ਇਸ ਜਾਣਕਾਰੀ ਲਈ ਤੁਹਾਡਾ ਧੰਨਵਾਦ। ਸੋ ਅਭਿਨੰਦਨ ਦਾ ਅਭਿਨੰਦਨ ਜਿਹੜਾ ਹੈ ਉਹ ਬਹੁਤ ਸ਼ਾਨੋ ਸ਼ੌਕਤ ਨਾਲ ਕੀਤਾ ਜਾਏਗਾ।
ਕਿਉਂਕਿ ਜਦ ਵੀਡੀਓ ਵਾਇਰਲ ਹੋਈ ਸੀ, ਉਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਦੇਸ਼ ਕੰਬ ਗਿਆ ਸੀ, ਦੇਸ਼ ਅਰਦਾਸਾਂ ਕਰਨੀਆਂ ਸ਼ੁਰੂ ਹੋ ਗਿਆ ਸੀ ਕਿ ਸਾਡਾ ਜਵਾਨ ਜਿਹੜਾ ਹੈ ਉਹ ਵਾਪਸ ਪਰਤ ਆਏ। ਪਰ ਹੁਣ ਇਹ ਰਾਹਤ ਦੀ ਗੱਲ, ਕੱਲ ਇਮਰਾਨ ਖਾਨ ਦੀ ਸਟੇਟਮੈਂਟ ਆਈ, ਸਟੇਟਮੈਂਟ ਤੋਂ ਬਾਅਦ ਕਿਹਾ ਕਿ ਅਸੀਂ ਡਾਇਲੌਗ ਰਾਹੀਂ ਸ਼ਾਂਤੀ ਵਾਰਤਾ ਦੀ ਇਨੀਸ਼ੀਏਟਿਵ ਕਰਦੇ ਹਾਂ, ਪਹਿਲ ਕਰਦੇ ਹਾਂ। ਪਰ ਫਿਰ ਵੀ ਜੇ ਕੁਪਵਾੜਾ ਦੀ ਗੱਲ ਕਰੀਏ, ਅਸੀਂ ਕੱਲ ਕ੍ਰਿਸ਼ਨਾ ਸੈਕਟਰ ਦੀ ਗੱਲ ਕਰੀਏ, ਲਗਾਤਾਰ ਵੱਖ-ਵੱਖ ਸੈਕਟਰਸ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਸੀਜ਼ਫਾਇਰ ਦਾ ਉਲੰਘਣ ਹੋ ਰਿਹਾ ਹੈ। ਪਰ ਇਸ ਸਭ ਦੇ ਦਰਮਿਆਨ ਰਾਹਤ ਦੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਭਿਨੰਦਨ ਅੱਜ ਵਾਪਸ ਆਏਗਾ।
जो यहाँ पर मोर्चा संभाल दिया, लगभग ऑफिसर्स यहाँ पर।
ਆਣ ਬਾਣ ਸ਼ਾਨ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਜਿਹਨੇ ਕੀਤੀ, ਉਹਦਾ ਸਾਨੂੰ ਰਾਤ ਨੂੰ ਪਤਾ ਲੱਗਾ ਸੀ ਵੀ ਉਹ ਵਾਹਗਾ ਬਾਰਡਰ ਦੇ ਰਸਤੇ ਅੰਮ੍ਰਿਤਸਰ ਆ ਰਿਹਾ, ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਦੋਂ ਅੰਮ੍ਰਿਤਸਰ ਪਹੁੰਚ ਗਏ ਉਹਦੇ ਸਵਾਗਤ ਵਾਸਤੇ, ਤੇ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਉਹਨੇ ਇੱਧਰੋਂ ਦੀ ਆਉਣਾ। ਅਸੀਂ ਰਾਤ ਦੀ ਤਿਆਰੀ ਕਰ ਲਈ ਸੀਗੀ ਵੀ ਸਵੇਰੇ ਉਹਦਾ ਜਵਾਨ ਦਾ ਇੱਥੇ ਸਵਾਗਤ ਵਾਸਤੇ ਆਪਾਂ ਇੱਥੇ ਇਕੱਠੇ ਹੋਣਾ ਆ, ਤੇ ਅੱਜ ਅਸੀਂ ਉਹਨੂੰ ਪੂਰੇ ਧੂਮ ਧੜਾਕੇ ਦੇ ਨਾਲ, ਕਿਉਂਕਿ ਇੱਥੇ ਹਜ਼ਾਰਾਂ ਲੋਕ ਰੋਜ਼ ਆਉਂਦੇ ਆ, ਪਰ ਅੱਜ ਇੱਕ ਐਸਾ ਸ਼ੇਰ ਆ ਰਿਹਾ, ਐਸਾ ਇੱਕ ਹੀਰੋ ਆ ਰਿਹਾ ਹਿੰਦੁਸਤਾਨ ਦਾ, ਜਿਹਨੇ ਹਿੰਦੁਸਤਾਨ ਦੀ ਜਾਨ ਮਾਲ ਦੇ ਲਈ, ਹਿੰਦੁਸਤਾਨ ਦੇ ਮਾਨ ਸਨਮਾਨ ਲਈ ਆਪਣੀ ਜਾਨ ਦੀ ਬਾਜੀ ਲਾਤੀ, ਉਹਦੇ ਮਾਨ ਸਨਮਾਨ ਵਾਸਤੇ ਹੀ ਇੱਥੇ ਪਹੁੰਚੇ।
उसके लिए कटड़े सुरक्षा प्रबंध किए गए हैं। डिस्ट्रिक्ट की, अमृतसर रूरल डिस्ट्रिक्ट की सारी फोर्स और बाहर से भी हमने ए आर पी और एक्स्ट्रा फोर्स मंगवाई है, ताकि कोई भी, क्योंकि लोगों में काफ़ी उत्साह है, कोई ऐसी उत्साह में किसी कोई लोग कोई शरारत ना कर दे। इस।